ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਲੌਜਿਕ ਦੇ ਬਾਰੇ ਆਪਾਂ ਗੱਲ ਕਰਦੇ ਹਾਂ। ਜਿੰਨੀ ਦੇਰ ਤੱਕ ਕੋਈ ਤਰਕ ਨਾ ਹੋਵੇ, ਤੁਹਾਡੇ ਦਿਮਾਗ 'ਚ ਕੋਈ ਕੁਐਸਚਨ ਨਹੀਂ ਆ ਰਿਹਾ, ਤਾਂ ਅਸੀਂ ਓਨੀ ਦੇਰ ਤੱਕ ਮਤਲਬ ਜਾਗਰਿਤ ਹੈ ਹੀ ਨਹੀਂ। ਕਿਸੇ ਨੇ ਕਿਹਾ ਆਹ ਕਰ ਲਓ, ਆਹ ਕਰ ਲਓ, ਤੇ ਅਸੀਂ ਅੱਖਾਂ ਬੰਦ ਕੇ ਕਰ ਕਰਕੇ ਉਹ ਕਰਨਾ ਸ਼ੁਰੂ ਕਰ ਦਿੰਦੇ ਹਾਂ। ਜਿਵੇਂ ਕਿ ਆਮ ਜਿਹੀ ਗੱਲ ਹੈ ਕਿ ਅਸੀਂ ਜੋ ਸੁਣਦੇ ਹਾਂ ਉਸ ਤੇ ਬੜੀ ਜਲਦੀ ਪ੍ਰਭਾਵਿਤ ਹੁੰਦੇ ਹਾਂ ਤੇ ਉਸਨੂੰ ਅਪਣਾ ਵੀ ਲੈਂਦੇ ਹਾਂ ਫਿਰ। ਅੱਛਾ, ਇਹ ਨਹੀਂ ਦੇਖਦੇ ਵੀ ਅਗਲੇ ਦੇ ਕੀ ਹੈ, ਜੋ ਤੁਹਾਨੂੰ ਦੱਸ ਰਿਹਾ ਉਹ ਨਾ ਸੁਣੋ, ਜੋ ਤੁਹਾਨੂੰ ਦਿਖ ਰਿਹਾ ਉਸ ਨੂੰ ਮਹਿਸੂਸ ਕਰੋ, ਮਹਿਸੂਸ ਕਰੋ ਤੇ ਫਿਰ ਉਸ ਚੀਜ਼ ਨੂੰ ਅਪਣਾਓ। ਕਈ ਵਾਰੀ ਅਸੀਂ ਬਹੁਤੀਆਂ ਚੀਜ਼ਾਂ ਦੇ ਵਿੱਚ ਜਿੱਦਾਂ ਜਿੱਦਾਂ ਕਿ ਬਹੁਤੇ ਲੋਕਾਂ ਨੂੰ ਇਹ ਇਹ ਵਹਿਮ ਹੈ, ਵਹਿਮ ਹੀ ਕਹਿ ਸਕਦੇ ਹਾਂ ਆਪਾਂ, ਕਿ ਸਾਡਾ ਕਿਸੇ ਨੇ ਕੰਮ ਬੰਨ੍ਹ ਦਿੱਤਾ, ਸਾਨੂੰ ਕਿਸੇ ਨੇ ਕੁਛ ਕਰ ਦਿੱਤਾ, ਸਾਨੂੰ ਕਿਸੇ ਦੀ ਨਜ਼ਰ ਲੱਗ ਗਈ। ਚਲੋ, ਨਜ਼ਰਾਂ ਇਹੋ ਜਿਹੀ ਚੀਜ਼ ਆ ਕਿ ਜਦੋਂ ਤੁਸੀਂ ਹਰ ਚੀਜ਼ ਦਾ ਦਿਖਾਵਾ ਕਰਦੇ ਹਾਂ ਅਸੀਂ, ਤਾਂ ਕੋਈ ਨਾ ਕੋਈ ਦੇਖ ਕੇ ਕਿਸੇ ਨਾ ਕਿਸੇ ਤਰ੍ਹਾਂ ਹੌਕੇ ਤਾਂ ਭਰਦਾ ਹੀ ਆ। ਦੇਖੋ, ਹਰ ਤਰ੍ਹਾਂ ਦੀ ਜ਼ਿੰਦਗੀ ਹਰ ਕਿਸੇ ਦੀ ਕਿਸਮਤ 'ਚ ਨਹੀਂ ਲਿਖੀ ਹੋਈ, ਹੈ ਨਾ? ਇਹ ਆਪਾਂ ਮੰਨਦੇ ਹਾਂ, ਇਹਦਾ ਲੌਜਿਕ ਇੱਕ ਤਰਕ ਵੀ ਹੈ ਕਿ ਚਲੋ ਠੀਕ ਆ, ਓਕੇ ਆ। ਜਦੋਂ ਕੋਈ ਤੁਹਾਡੇ ਨਾਲ ਆਪਣਾ ਕੰਪੇਅਰ ਕਰਦਾ ਏ ਤਾਂ ਉਹ ਥੋੜ੍ਹਾ ਜਿਹਾ ਉਹਦੇ ਮਨ ਦੇ ਵਿੱਚ ਇਹ ਚੀਜ਼ ਆਉਂਦੀ ਹੈ ਕਿ ਕਿਉਂ ਮੇਰੇ ਨਾਲ ਕਿਉਂ ਨਹੀਂ, ਮੇਰੇ ਕੋ ਮੇਰੇ ਕੋਲ ਕਿਉਂ ਨਹੀਂ ਇਹ ਚੀਜ਼, ਹੈ ਨਾ? ਵੀ ਇੱਕ ਤਾਂ ਭਾਈ ਭੈਣ ਨੇ ਦੋ ਮੰਨ ਲਓ, ਅਤੇ ਇੱਕ ਤਾਂ ਭਰਾ ਏ ਕਿ ਪੂਰੀ ਤਰ੍ਹਾਂ ਨਾਲ ਆਪਣੀ ਜ਼ਿੰਦਗੀ ਬੜੀ ਵਾਧੂ ਪੈਸੇ 'ਚ ਖੇਡ ਰਿਹਾ ਅਤੇ ਇੱਕ ਵਿਚਾਰਾ ਆਪਣੇ ਬੜੀ ਗਰੀਬੀ 'ਚ ਬੱਚੇ ਪਾਲ ਰਿਹਾ। ਇੱਕ ਹੀ ਘਰ 'ਚ ਪੈਦਾ ਹੋਇਆ, ਸਭ ਕੁਛ ਇੱਦਾਂ ਹੀ ਆ। ਪਰ ਅਸਲ 'ਚ ਕਿਤੇ ਨਾ ਕਿਤੇ ਇਹ ਪਰੇਸ਼ਾਨੀ ਤਾਂ ਹੈ ਹੀ ਆ, ਦੁੱਖ ਤਾਂ ਹੈ ਹੀ ਆ, ਇਹ ਕੁਦਰਤੀ ਆ, ਦੁੱਖ ਹੁੰਦਾ ਹੀ ਆ ਕਿ ਮੇਰੇ ਨਾਲ ਹੀ ਕਿਉਂ। ਚਲੋ, ਇਹ ਚੀਜ਼ ਹੋਣੀ ਜ਼ਰੂਰੀ ਆ, ਇਹ ਤਰਕ ਜਾਣਨਾ ਜ਼ਰੂਰੀ ਆ, ਪਰ ਉਹੀ ਗੱਲ ਕਿ ਜੋ ਵੀ ਅਸੀਂ ਕੰਮ ਕਰਮ ਇਹ ਦੁਨੀਆ 'ਚ ਕਰਦੇ ਹਾਂ, ਉਹ ਦੁਨੀਆਂਦਾਰੀ 'ਚ ਹੀ ਭੋਗਦੇ ਹਾਂ। ਇਹਦੇ ਲਈ ਉਹ ਪਰਮਾਤਮਾ ਜ਼ਿੰਮੇਵਾਰ ਨਹੀਂ ਹੈ, ਪਹਿਲੀ ਗੱਲ ਇਹ ਆ। ਹਾਂ, ਪਰਮਾਤਮਾ ਨੇ ਤੁਹਾਨੂੰ ਇੱਕ ਘਰ 'ਚ ਜਨਮ ਦਿੱਤਾ, ਪਰ ਕਰਮ ਤੇ ਸਟਾਰ ਤੇ ਸੋਚ ਅਲੱਗ-ਅਲੱਗ ਦਿੱਤੀ। ਤੁਸੀਂ ਆਪਣੀ ਸੋਚ ਮੁਤਾਬਕ ਹੀ ਅੱਗੇ ਵਧਦੇ ਹੋ। ਕਈ ਵਾਰ ਤੁਸੀਂ ਨੋਟ ਕੀਤਾ ਹੋਣਾ ਕਿ ਭਾਵੇਂ ਕਈ ਵਾਰੀ ਤੁਹਾਡੇ ਕੋਲ ਥੋੜ੍ਹੇ 'ਚ ਥੋੜ੍ਹਾ ਹੁੰਦਾ, ਪਰ ਤੁਸੀਂ ਉਹਦੇ ਨਾਲੋਂ ਜ਼ਿਆਦਾ ਇੰਜੋਏ ਕਰ ਰਹੇ ਹੁੰਦੇ ਹੋ ਜਿਹਦੇ ਕੋਲ ਬਹੁਤ ਜ਼ਿਆਦਾ ਪਿਆ ਹੁੰਦਾ। ਤੁਸੀਂ ਇਹ ਨੋਟ ਕੀਤਾ ਕਦੇ? ਕੀਤਾ ਹੋਏਗਾ ਜ਼ਰੂਰ। ਅਤੇ ਕਈ ਵਾਰੀ ਕੀ ਹੁੰਦਾ ਏ, ਉਹ ਤੁਹਾਡਾ ਹੱਕ ਮਾਰ ਕੇ ਵੀ, ਹਰ ਚੀਜ਼ ਕਰਕੇ ਵੀ ਤੁਹਾਨੂੰ ਦੁਨੀਆਂਦਾਰੀ ਮੁਤਾਬਕ ਲੱਗਦਾ ਕਿ ਖੱਟਿਆ ਕੀ ਆ, ਲੈ ਲਿਆ ਕੀ ਆ, ਬਣਿਆ ਬਹੁਤ ਕੁਛ ਹੈ, ਪਰ ਮਾਨਿਆ ਕੀ ਹੈ। ਗੱਲ ਬਣਨ ਦੀ ਨਹੀਂ ਹੈ, ਗੱਲ ਦੇਖਣ ਦੀ ਨਹੀਂ ਹੈ, ਗੱਲ ਸਿਰਫ ਤੇ ਸਿਰਫ ਮਾਨਣ ਦੀ ਹੈ। ਮਤਲਬ ਖੁਸ਼ੀ ਉਹ ਹੈ ਜੋ ਤੁਸੀਂ ਮਾਣ ਲਈ, ਪੈਸਾ ਉਹ ਹੈ ਜੋ ਤੁਸੀਂ ਆਪਣੇ 'ਤੇ ਖਰਚ ਲਿਆ, ਆਪਣੇ ਸੁੱਖਾਂ ਨੂੰ ਇੰਜੋਏ ਕਰ ਲਿਆ, ਆਪਣਿਆਂ 'ਚ ਬਹਿ ਕੇ ਖਾ ਪੀ ਲਿਆ ਅਤੇ ਆਪਣੇ ਮਨ ਨੂੰ ਖੁਸ਼ੀ ਅਤੇ ਤਸੱਲੀ ਦੇ ਦਿੱਤੀ। ਉਹ ਨਹੀਂ ਹੈ ਉਹ ਬੈਂਕ 'ਚ ਪਏ ਆ, ਐਵੇਂ ਆਕੜੀ ਜਾਓ ਬੈਂਕ 'ਚ ਪਏ ਆ, ਮੇਰੇ ਕੋਲ ਇੰਨਾ ਪੈਸਾ, ਇੰਨੀ ਪ੍ਰਾਪਰਟੀ ਹੈ। ਗੱਲ ਇਹ ਆ ਕਿ ਪ੍ਰਾਪਰਟੀ ਪਤਾ ਨਹੀਂ ਕਿੰਨੀਆਂ ਕਿੰਨੀਆਂ ਕੋ ਕਿੰਨੀ ਕਿੰਨੀ ਸੀ ਅਤੇ ਕੌਣ ਕੌਣ ਕਿੱਥੇ ਕਿੱਥੇ ਕਿੰਨੀ ਕਿੰਨੀ ਛੱਡ ਗਿਆ, ਜਿਨ੍ਹਾਂ ਦੇ ਅੱਜ ਕੱਲ੍ਹ ਸਰਕਾਰਾਂ ਕਬਜ਼ਾ ਕਰ ਲੈਂਦੀਆਂ ਨੇ ਕਿ ਪਿਆ ਬੈਂਕ 'ਚ ਅਤੇ ਬੈਂਕ 'ਚ ਪਿਆ ਅਤੇ ਕੋਈ ਪ੍ਰੂਫ ਹੀ ਨਹੀਂ ਹੈ ਕਿ ਕਿਵੇਂ ਬਾਹਰ ਨਿਕਲ ਸਕੇ। ਗੱਲ ਇਹ ਹੈ ਜਿਹੜੀ ਆਪਾਂ ਚਰਚਾ ਕਰਨ ਲੱਗੇ ਹਾਂ ਕਿ ਠੀਕ ਹੈ, ਕੁਦਰਤ ਕਿਸਮਤ ਸਾਨੂੰ ਇੱਕ ਇੱਕ ਰਸਤਾ, ਹੀਲਾ ਵਸੀਲਾ ਦਿੰਦੀ ਹੈ। ਪਰ ਜਦੋਂ ਅਸੀਂ ਕਿਸੇ ਚੀਜ਼ ਦੇ ਵਹਿਮ 'ਚ ਪੈ ਕੇ ਆਪਣੇ ਆਪ ਨੂੰ ਕੁਛ ਕੁਐਸਚਨਾਂ ਦੇ ਆਨਸਰ ਆਪਣੇ ਦਿਮਾਗ ਨਾਲ ਦੁਨੀਆਂਦਾਰੀ ਮੁਤਾਬਕ ਦਿੰਦੇ ਹਾਂ, ਤਾਂ ਉਹ ਗਲਤ ਆ, ਉਹ ਗਲਤ ਆ। ਸੋਚੋ, ਕੁਛ ਵੀ ਆ ਰਿਹਾ ਦਿਮਾਗ 'ਚ, ਉਹਨੂੰ ਲਿਖੋ, ਉਸਦਾ ਆਨਸਰ ਲੱਭਣ ਦੀ ਕੋਸ਼ਿਸ਼ ਕਰੋ। ਤੁਹਾਡੇ ਅੰਦਰੋਂ ਤੁਹਾਡੀ ਇੰਟਿਊਸ਼ਨ, ਕੁਦਰਤ ਤੁਹਾਨੂੰ ਬਹੁਤ ਕੁਛ ਦੇਵੇਗੀ, ਕਿਉਂਕਿ ਉਹ ਅੰਦਰ ਬੈਠੀ ਤੁਹਾਡਾ ਨੁਕਸਾਨ ਨਹੀਂ ਕਰ ਸਕਦੀ। ਹਰ ਧਰਮ 'ਚ ਹੈ, ਪਰਮਾਤਮਾ ਅੰਦਰ ਹੈ, ਹੈ ਨਾ, ਹੈ ਨਾ? ਤੇ ਸਾਹਾਂ ਰਾਹੀਂ ਜਾ ਹੀ ਰਿਹਾ, ਹਵਾ ਹੀ ਹੈ ਨਾ ਉਹ। ਅੱਛਾ ਅੱਛਾ ਤੁਹਾਨੂੰ ਇੱਕ ਲੌਜਿਕ ਦੀ ਗੱਲ ਦੱਸਦੀ ਹਾਂ। ਇਹਨਾਂ ਨੌ ਗ੍ਰਹਿਾਂ ਦੇ ਵਿੱਚ ਹਰ ਚੀਜ਼ ਦੇ ਗ੍ਰਹਿ ਨੂੰ ਇੱਕ ਇੱਕ ਲੌਜਿਕ ਤੇ ਤਰਕ ਮਿਲਿਆ। ਜਿਵੇਂ ਬ੍ਰਹਿਸਪਤ, ਬ੍ਰਹਿਸਪਤ ਮਤਲਬ ਬਲੈਸਿੰਗ, ਜਿਹਨੂੰ ਆਪਾਂ ਪਰਮਾਤਮਾ ਕਹਿੰਦੇ ਹਾਂ, ਉਹਦੀ ਉਹਦੀ ਕਾਰਕ ਹਵਾ ਹੈ। ਹਵਾ ਕੀ ਹੈ? ਸਾਹ। ਉਹ ਨਹੀਂ ਹੈ ਤਾਂ ਕੁਝ ਵੀ ਨਹੀਂ ਹੈ। ਜੇ ਜੇ ਪਰਮਾਤਮਾ ਸਾਡੇ ਨਾਲ ਹਵਾ, ਸਿਰਫ ਹਵਾ ਦਾ ਕਾਰਕ ਹੈ, ਸਾਨੂੰ ਸਾਹ ਤੇ ਜ਼ਿੰਦਗੀ ਦੇ ਰਿਹਾ, ਤਾਂ ਉਹ ਸਾਹਾਂ ਨੂੰ ਮਹਿਸੂਸ ਕਰਨ ਦਾ, ਆਨੰਦ ਲੈਣ ਦਾ ਨਾਮ ਹੀ ਤਾਂ ਜ਼ਿੰਦਗੀ ਹੈ। ਦੂਜੀ ਗੱਲ ਇਹ ਆ ਕਿ ਹਰ ਆਪਾਂ ਕਿਹਾ ਨਾ, ਜਿਵੇਂ ਜਿਵੇਂ ਪਾਣੀ ਹੈ, ਉਹ ਉਹ ਚੰਦਰ ਹੈ, ਚੰਦਰ ਪਾਣੀ ਹੈ, ਤੇ ਪਾਣੀ ਸਾਡੇ ਸਰੀਰ 'ਚ ਦੇਖੋ ਕੁਦਰਤ ਨੇ ਸੱਤਰ ਪਰਸੈਂਟ ਦਿੱਤਾ, ਉਹਦੀ ਸਭ ਤੋਂ ਜ਼ਿਆਦਾ ਅਹਿਮੀਅਤ ਹੈ। ਉਹ ਕੌਣ ਹੈ? ਉਹ ਸਾਡਾ ਮਨ ਹੈ। ਗੱਲ ਤੇ ਮਨ ਦੀ ਹੈ ਨਾ, ਗੱਲ ਤੇ ਮੰਨਣ ਦੀ ਵੀ ਹੈ। ਗੱਲ ਦੁਨੀਆਂਦਾਰੀ ਮੁਤਾਬਕ ਚੱਲਣ ਦੀ ਹੈ ਹੀ ਨਹੀਂ ਹੈ। ਪਰ ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਲੋਕ ਸਿਰਫ ਤੇ ਸਿਰਫ ਦੁਨੀਆਂਦਾਰੀ ਮੁਤਾਬਕ ਚੱਲਦੇ ਆ। ਅੱਜ ਕੱਲ੍ਹ ਇੱਕ ਬੜਾ ਵਧੀਆ ਚੱਲਿਆ ਹੋਇਆ, ਬਸ YouTube 'ਤੇ ਤੁਸੀਂ ਵੀਡੀਓ ਪਾ ਦਿਓ ਕਿਸੇ ਅੱਛੇ ਜਿਹੇ ਬੰਦੇ ਨੂੰ ਪੈਸੇ ਦੇ ਕੇ, ਤੇ ਤੁਹਾਡਾ ਨਾਮ ਦੇਖੋ ਤੁਸੀਂ ਕਿੱਥੇ ਪਹੁੰਚ ਜਾਂਦਾ। ਇੱਲ ਦਾ ਨਾਂ ਕੋਕੋ ਨਾ ਆਉਂਦਾ ਹੋਵੇ ਭਾਵੇਂ ਤੁਹਾਨੂੰ। ਅਸਲ ਦੇ ਵਿੱਚ ਗੱਲ ਇਹ ਨਹੀਂ ਹੈ ਕਿ ਉਹਨੂੰ ਇੱਲ ਦਾ ਨਾਂ ਕੋਕੋ ਆਉਂਦਾ ਕਿ ਨਹੀਂ ਆਉਂਦਾ। ਗੱਲ ਇਹ ਹੈ ਕਿ ਤੁਸੀਂ ਕਿੰਨਾ ਤਰਕ ਪਸੰਦ ਕਰਦੇ ਹੋ, ਤੁਸੀਂ ਕਿੰਨਾ ਲੌਜਿਕ ਪਸੰਦ ਕਰਦੇ ਹੋ, ਤੇ ਤੁਸੀਂ ਜਿਹਦੇ ਮੂਹਰੇ ਜਾ ਕੇ ਬੈਠੇ ਹੋ, ਤੁਹਾਨੂੰ ਉਹਨੂੰ ਕੁਐਸਚਨ ਕਰਨ ਦਾ ਹੱਕ ਵੀ ਹੈ। ਸੌ ਪਰਸੈਂਟ ਨਹੀਂ ਹੈ, ਇੱਕ ਸੌ ਇੱਕ ਪਰਸੈਂਟ ਹੈ। ਸੁਣੋ ਅਗਲੇ ਦੀ, ਉਸ ਤੋਂ ਬਾਅਦ ਉਸਨੂੰ ਉਹ ਸੁਣੀ ਹੋਈ ਚੀਜ਼ ਤੇ ਜਵਾਬ ਦੇਣਾ ਉਹਦਾ ਬਣਦਾ, ਬਈ ਇਹ ਕਿਉਂ, ਇਹ ਮੇਰੇ ਨਾਲ ਕਿਉਂ, ਇਹ ਕਿਸ ਤਰ੍ਹਾਂ, ਕਿਹੜਾ ਸਟਾਰ ਸੀ, ਕੀ ਕਰਨ ਨਾਲ ਮੇਰੇ ਨਾਲ ਕਿੱਦਾਂ ਹੋਏਗਾ, ਇਹ ਤੁਸੀਂ ਮੈਨੂੰ ਰਾਹੇ ਪਾਉਣਾ ਹੈ, ਮੈਂ ਉਹ ਚੀਜ਼ ਕਰਨੀ ਹੈ, ਤੇ ਫਿਰ ਤੁਸੀਂ ਦੱਸੋ ਕੀ ਹੋਏਗਾ। ਪਹਿਲੀ ਗੱਲ ਤਾਂ ਇਹ ਆ ਕਿ ਉਹ ਇੱਕ ਡਾਕਟਰ ਤੁਹਾਨੂੰ ਐਡਵਾਈਸ ਦੇ ਦਿੱਤੀ ਚੰਗੀ ਤਰ੍ਹਾਂ, ਕੁਛ ਪਰਹੇਜ਼ ਦੱਸਤੇ, ਤੁਸੀਂ ਕੀਤੇ, ਨੈਚੁਰਲੀ ਫਾਇਦਾ ਤੁਹਾਡੇ ਸਰੀਰ ਨੂੰ ਹੋਇਆ, ਤੁਹਾਡੇ ਮਨ ਨੂੰ ਹੋਇਆ, ਤੁਹਾਡੇ ਦਿਮਾਗ ਨੂੰ ਹੋਇਆ। ਤੁਸੀਂ ਫਿਰ ਉਸ ਡਾਕਟਰ ਕੋਲ ਦੁਬਾਰਾ ਜਾਂਦੇ ਹੋ ਕਿ ਮੈਨੂੰ ਇੰਨਾ ਕੁ ਥੋੜ੍ਹਾ ਜਿਹਾ ਫਰਕ ਹੈ, ਤੇ ਉਸ ਤੋਂ ਬਾਅਦ ਤੁਸੀਂ ਮੈਨੂੰ ਦੱਸੋ ਕਿ ਹੁਣ ਰੈਗੂਲਰਲੀ ਮੈਨੂੰ ਕੀ ਕਰਨਾ ਚਾਹੀਦਾ। ਇਹ ਤੇ ਬਣਿਆ ਨਾ ਲੌਜਿਕ, ਇਹ ਤੇ ਬਣਿਆ ਨਾ ਤੱਥ। ਇਹ ਇੱਕ ਚੀਜ਼ ਹੁਣ ਮੰਨ ਲਓ ਕਿ ਤੁਸੀਂ YouTube 'ਤੇ ਸੁਣੀ, ਰਾਤ ਨੂੰ ਆਹ ਚੀਜ਼ਾਂ ਭਿਉਂ ਕੇ ਖਾਣੀਆਂ ਸ਼ੁਰੂ ਕਰੋ, ਆ ਠੀਕ ਹੋ ਜਾਏਗਾ। ਤੁਸੀਂ ਦਸ ਦਿਨ ਖਾਓ, ਪੰਦਰਾਂ ਦਿਨ ਖਾਓ, ਨਹੀਂ ਠੀਕ ਹੋਇਆ ਤੇ ਕਿਉਂ ਖਾਣੀ ਹੈ ਬਈ ਅਸੀਂ, ਕਿਉਂ ਖਾਣੀ ਹੈ? ਹਰ ਚੀਜ਼ ਹਰ ਕਿਸੇ ਲਈ ਨਹੀਂ ਨਾ ਬਣੀ, ਤੇ ਠੀਕ ਹੈ, ਓਕੇ, ਐਕਸਪੈਰੀਮੈਂਟ ਕਰੋ, ਦੇਖੋ, ਪਰਖੋ। ਬੇਵਕੂਫ ਉਹ ਨਹੀਂ ਹੈ ਜੋ ਤੁਹਾਨੂੰ ਬੇਵਕੂਫ ਬਣਾ ਰਿਹਾ, ਬੇਵਕੂਫ ਉਹ ਹੈ ਜੋ ਬਣ ਰਹੇ ਆ। ਅਸਲ 'ਚ ਬੇਵਕੂਫ ਉਹ ਹੈ, ਬਣਾਉਣ ਵਾਲੇ ਦਾ ਤਾਂ ਕੰਮ।
ਉਹ ਤੇ ਆਪਣਾ ਕਰਮ ਕਰ ਰਿਹਾ, ਉਹਨੂੰ ਕੁਦਰਤ ਨੇ ਉਹੀ ਕੰਮ ਲਾਇਆ। ਗੱਲ ਇਹ ਆ ਕਿ ਅਸੀਂ ਉਸ ਚੀਜ਼ ਪਿੱਛੇ ਕਿੱਦਾਂ ਬਣ ਰਹੇ ਹਾਂ। ਹਰ ਕਿਸੇ ਨੂੰ ਬਹੁਤ ਸੌਖਾ ਹੈ ਬੇਵਕੂਫ ਬਣਾਉਣਾ। ਕਿਸ ਚੀਜ਼ ਤੇ? ਸਿਰਫ ਤੇ ਸਿਰਫ ਪਰਮਾਤਮਾ ਦੇ ਨਾਮ ਤੇ, ਤੇ ਉਹਦੇ ਨਾਮ ਤੇ ਹਰ ਕੋਈ ਬਣਾ ਰਿਹਾ, ਪਰ ਅਸਲ ਦੇ ਵਿੱਚ ਉਹਦਾ ਨਾਮ ਤੇ ਉਹ ਉਹ ਤੁਹਾਡੇ ਅੰਦਰ ਹੈ। ਉਸ ਨੂੰ ਮਹਿਸੂਸ ਤੁਸੀਂ ਹਵਾ ਰਾਹੀਂ, ਐਨਰਜੀ ਰਾਹੀਂ, ਕੁਦਰਤ ਦੇ ਦਿੱਤੇ ਰਸਤੇ ਰਾਹੀਂ, ਆਪਣੇ ਕਰਮ ਰਾਹੀਂ, ਆਪਣੀ ਨੀਅਤ ਰਾਹੀਂ ਪਾ ਸਕਦੇ ਹੈ ਕਿ ਨਹੀਂ? ਸਹੀ ਹੈ, ਜ਼ਰੂਰ ਦੱਸਿਓ। ਬੜੇ ਕਮੈਂਟ ਕਰਦੇ ਹੋ ਤੁਸੀਂ, thank you, ਤੁਹਾਡਾ ਧੰਨਵਾਦ ਬਹੁਤ ਬਹੁਤ ਕਿ ਤੁਸੀਂ ਦੇਖਦੇ ਵੀ ਹੋ, ਕਮੈਂਟ ਵੀ ਕਰਦੇ ਹੋ, ਟਾਈਮ ਵੀ ਕੱਢਦੇ ਹੋ ਤੇ ਬੜਾ ਵਧੀਆ ਲੱਗਦਾ ਹੈ। ਮੈਂ ਹਰ ਕਮੈਂਟ ਤਕਰੀਬਨ ਤਕਰੀਬਨ ਪੜ੍ਹਦੀ ਹਾਂ। ਜਵਾਬ ਮੈਂ ਇਹਦੇ ਵਿੱਚ ਜੇ ਕਿਸੇ ਦਾ ਕੁਐਸਚਨ ਹੁੰਦਾ ਤੇ ਦੇ ਦਈਦਾ, ਨਹੀਂ ਤਾਂ ਬਸ ਲਾਈਕ ਹੀ ਮਾਰ ਦਈਦਾ। ਚਲੋ, ਅੱਜ ਇੱਕ ਜਿਹੜੀ ਆਪਾਂ ਗੱਲ ਕਰਨੀ ਹੈ, ਜਿਸ ਕਰਕੇ ਆਪਾਂ ਨਜ਼ਰਾਂ ਤੇ ਲੌਜਿਕ ਤੇ ਤਰਕ ਦੀ ਗੱਲ ਕੀਤੀ ਸੀ, ਉਹ ਇਹ ਆ ਕਿ ਅੱਜ ਛੱਬੀ ਅਗਸਤ ਵੀਹ ਸੌ ਪੱਚੀ ਦਿਨ ਮੰਗਲਵਾਰ ਦਾ, ਤਿਥੀ ਤੁਹਾਨੂੰ ਦੱਸਾਂ ਮੈਂ ਤਾਂ ਭਾਦੋਂ ਦੇ ਮਹੀਨੇ ਦੀ ਤੀਜ ਦੀ ਤਿਥੀ ਹੈ। ਕਾਹਦੀ? ਸ਼ੁਕਲ ਪੱਖ ਦੀ। ਚਾਨਣ ਪੱਖ ਆ ਗਿਆ ਸ਼ੁਰੂ। ਚੰਦਰ ਦਰਸ਼ਨ ਕਰਨੇ ਹਰ ਰੋਜ਼ ਚੰਗੇ ਹੁੰਦੇ ਆ, ਪਰ ਇਹ ਭਾਦੋਂ ਦੀ ਚੌਥ ਦੇ ਚੰਦਰ ਦਰਸ਼ਨ ਕਲੰਕ ਚਤੁਰਥੀ ਕਿਹਾ ਗਿਆ ਇਸ ਨੂੰ। ਉਹ ਕੁਝ ਲੋਕਾਂ ਨੂੰ ਤਕਰੀਬਨ ਤਕਰੀਬਨ ਪਤਾ ਹੀ ਹੋਏਗਾ, ਪਰ ਹੁਣ ਇਹ ਆ ਕਿ ਗੱਲ ਇਹ ਆ ਮੈਂ ਕੀਤੀ ਆ ਤੁਹਾਡੇ ਨਾਲ ਕਿ ਤੀਜ ਤਿਥੀ ਆ ਤੇ ਗੱਲ ਕਰ ਰਹੇ ਆ ਆਪਾਂ ਕਲੰਕ ਚੌਥ ਦੀ। ਹੁਣ ਲੌਜਿਕ ਸੁਣੋ, ਤੀਜ ਤਿਥੀ ਦਾ ਪੱਖ ਦੁਪਹਿਰ ਨੂੰ ਇੱਕ ਵੱਜ ਕੇ ਪਚਵੰਜਾ ਮਿੰਟ ਤੇ ਖਤਮ ਹੋ ਜਾਏਗਾ। ਜਿਹੜਾ ਰਾਤ ਨੂੰ ਅਸੀਂ ਚੰਦਰ ਦੇਖਾਂਗੇ, ਇਹ ਚੌਥ ਤਿਥੀ ਦਾ ਚੰਦਰਮਾ ਹੋਏਗਾ। ਕਿਸ ਤਿਥੀ ਦਾ? ਇਹ ਚੌਥ ਤਿਥੀ ਦਾ ਚੰਦਰਮਾ ਹੈ। ਤਾਂ ਇਸ ਕਰਕੇ ਰਾਤ ਨੂੰ ਚੰਦਰ ਦਰਸ਼ਨ ਕਰਨੇ ਨਹੀਂ, ਕਿਸੇ ਨੇ ਵੀ ਚੰਦਰ ਦਰਸ਼ਨ ਨਹੀਂ ਕਰਨੇ। ਤੇ ਅਗਰ ਤੁਸੀਂ ਪਹਿਲਾਂ ਦੂਜ ਦਾ ਚੰਦਰਮਾ ਦੇਖਿਆ, ਤੀਜ ਦਾ ਦੇਖਿਆ, ਕੱਲ੍ਹ ਦੇਖਿਆ, ਚੰਦਰ ਦਰਸ਼ਨ ਕੀਤੇ ਆ, ਤਾਂ ਵੈਸੇ ਨਹੀਂ ਕਰਨੇ ਚਾਹੀਦੇ। ਦੇਖੋ, ਐਵੇਂ ਮੈਂ ਤੁਹਾਨੂੰ ਇਹਦਾ ਕਹੀ ਜਾਵਾਂ ਕਿ ਇਹਦਾ ਕੋਈ ਹੱਲ, ਕਹਿੰਦੇ ਆ ਕਲੰਕ ਚਤੁਰਥੀ ਇਸ ਨੂੰ ਕਿਹਾ ਗਿਆ, ਕੁਛ ਤਾਂ ਕਾਰਨ ਹੋਏਗਾ ਤਾਂ ਹੀ ਕਹਿੰਦੇ ਆ, ਤੇ ਕਾਰਨ ਹੋਏਗਾ ਤੇ ਕੀ ਲੋੜ ਹੈ ਸਾਨੂੰ ਇਹ ਕਾਰਨਾਂ ਨਾਲ ਪੰਗੇ ਲੈਣ ਦੀ? ਤਾਂ ਲੋੜ ਹੀ ਨਹੀਂ ਹੈ। ਤੇ ਆਪਣੇ ਬੱਚਿਆਂ ਨੂੰ ਜ਼ਰੂਰ ਮਤਲਬ ਇਸ ਤੋਂ ਦੂਰ ਰੱਖਣਾ ਹੈ ਕਿ ਕਲੰਕ ਚਤੁਰਥੀ ਚੰਦਰ ਦਰਸ਼ਨ ਨਿਵੇਤ ਰਹਿਣਗੇ। ਚੰਦਰ ਅਸਤ ਹੋਏਗਾ ਰਾਤ ਨੂੰ ਤਕਰੀਬਨ ਸਾਢੇ ਕੁ ਅੱਠ ਵਜੇ, ਪੌਣੇ ਨੌ ਵਜੇ ਤੱਕ ਨਹੀਂ ਤੁਸੀਂ ਬਾਹਰ ਨਿਕਲਣਾ, ਕੋਸ਼ਿਸ਼ ਕਰਨੀ ਹੈ ਸ਼ਾਮ ਤੋਂ ਲੈ ਕੇ, ਹੈ ਨਾ। ਤੇ ਗ੍ਰਹਿਾਂ ਦੇ ਮੁਤਾਬਕ ਅੱਜ ਦੇ ਦਿਨ ਮੰਗਲਵਾਰ ਵਾਲੇ ਦਿਨ ਹਸਤ ਨਕਸ਼ਤਰ, ਕੰਨਿਆ ਰਾਸ਼ੀ ਵਿੱਚ ਚੰਦਰਮਾ, ਭਦਰਾ ਜੋ ਹੈ ਸਵੇਰੇ ਤੜਕੇ ਤੋਂ ਸ਼ੁਰੂ ਹੋਏਗੀ। ਹਰੀ ਤਾਲਿਕਾ ਤੀਜ ਹੈ, ਗੌਰੀ ਤੀਜ ਵੀ ਕਿਹਾ ਜਾਂਦਾ ਵੈ, ਸਾਮਵੇਦ ਵੀ ਕਿਹਾ ਜਾਂਦਾ ਹੈ, ਠੀਕ ਹੈ। ਤਾਂ ਇਸ ਤੀਜ ਤਿਥੀ ਤੇ ਹੈਗੀ ਤੀਜ ਤਿਥੀ ਹੈ, ਪਰ ਦੁਪਹਿਰ ਤੱਕ ਹੈ। ਤਾਂ ਚੰਦਰ ਚਤੁ ਚੰਦਰ ਦੇਖਣੇ ਚੌਥ ਤਿਥੀ ਦਾ ਹੋਏਗਾ, ਤਾਂ ਰਾਤ ਨੂੰ ਚੰਦਰਮਾ ਦੇ ਦਰਸ਼ਨ ਨਹੀਂ ਕਰਨੇ। ਕਲੰਕ ਚੌਥ ਕਿਹਾ ਗਿਆ ਏ, ਕਲੰਕ ਲੱਗ ਜਾਂਦਾ ਏ। ਅੱਛਾ, ਕਲੰਕ ਕਈ ਵਾਰੀ ਅਸੀਂ ਸੋਚਦੇ ਹਾਂ ਲੈ ਲੱਗ ਜਾਵੇ ਜਿਹੜਾ ਲੱਗਣਾ, ਸਾਡੀ ਭਾਸ਼ਾ ਹੈ ਜੀ ਇਹ, ਅਸੀਂ ਇੱਦਾਂ ਹੀ ਬੋਲਦੇ ਹਾਂ। ਬੱਚੇ ਕਹਿੰਦੇ ਲੈ ਐਵੇਂ ਵਹਿਮ ਪਏ ਆ, ਵਹਿਮ ਨਹੀਂ ਹੈ। ਉਹ ਕਹਿੰਦੇ ਆ ਨਾ ਸਿਆਣੇ, ਬੜੀ ਵਧੀਆ ਗੱਲ ਹੈ ਕਿ ਕਹਿੰਦੇ ਵਕਤ ਚੰਗਾ ਹੋਵੇ ਨਾ ਤੇ ਕੁਛ ਨਹੀਂ ਹੁੰਦਾ। ਵਕਤ ਚੰਗਾ ਹੋਵੇ ਤਾਂ ਭਾਵੇਂ ਭਰੀਆਂ ਚੱਕੀ ਫਿਰੋ, ਜੇ ਵਕਤ ਮਾੜਾ ਹੈ ਤਾਂ ਖਾਲੀ ਵੀ ਚੱਲਦੀ ਹੈ ਪਿਸਟਲ। ਤੇ ਜਦੋਂ ਵਕਤ ਮਾੜਾ ਹੈ, ਖੜਿਆ ਹੀ ਬੰਦਾ ਫਸ ਜਾਂਦਾ, ਕੋਲ ਖੜਿਆ ਉਲਝੇਵਿਆਂ 'ਚ ਉਲਝ ਜਾਂਦਾ। ਤੇ ਜੇ ਵਕਤ ਚੰਗਾ ਹੈ ਤਾਂ ਭਾਵੇਂ ਚਿੱਕੜ 'ਚੋਂ ਲੰਘ ਲਓ, ਲੈ ਤੁਹਾਡੇ ਦਾਗ ਨਹੀਂ ਲੱਗਦਾ, ਕੋਈ ਤੁਹਾਨੂੰ ਦੇਖਦਾ ਨਹੀਂ, ਅਗਲਾ ਕਹਿੰਦਾ ਅੱਛਾ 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 ਕਹਿ ਕੇ ਪਰੇ, ਭਾਵੇਂ ਜੋ ਮਰਜ਼ੀ ਕੀਤਾ ਹੋਵੇ। ਉਹੀ ਗੱਲ ਕਿ ਵਕਤ ਨੂੰ ਸਮਝ ਲੈਣਾ ਚਾਹੀਦਾ ਕੀ ਲੋੜ ਪਈ ਹੈ ਸਾਨੂੰ। ਅਗਰ ਕਲੰਕ ਚਤੁਰਥੀ ਕਿਸੇ ਤਰ੍ਹਾਂ ਬਣੀ ਹੈ ਤਾਂ ਠੀਕ ਆ, ਨਾ ਦੇਖੋ ਚੰਦਰ ਨੂੰ, ਕੋਈ ਲੋੜ ਨਹੀਂ ਹੈ। ਤੇ ਜੇ ਕਿਤੇ ਅਚਾਨਕ ਦੇਖਿਆ ਵੀ ਜਾਵੇ ਕਿਸੇ ਕੋਲੋਂ ਤਾਂ ਉਹਦਾ ਮੈਂ ਤੁਹਾਨੂੰ ਪ੍ਰੋਗਰਾਮ ਦੇ ਅਖੀਰ 'ਚ ਉਪਾਅ ਦੱਸਣ ਲੱਗੀ ਹਾਂ ਕੀ ਕਰਨਾ, ਠੀਕ ਹੈ। ਵੈਸੇ ਕੋਸ਼ਿਸ਼ ਕਰਨੀ ਹੈ ਦੇਖਣਾ ਨਹੀਂ, ਉਪਾਅ ਨਾਲੋਂ ਪਰਹੇਜ਼ ਚੰਗਾ। ਮੈਂ ਹਮੇਸ਼ਾ ਜੋ ਮੇਰੇ ਕੋਲ ਆਪਣੀ ਜਨਮ ਪੱਤਰੀ ਵੀ ਦਿਖਾਉਣ ਆਉਂਦੇ ਆ ਤਾਂ ਮੈਂ ਉਹਨਾਂ ਨੂੰ ਉਪਾਅ ਨਾਲੋਂ ਜ਼ਿਆਦਾ ਪਰਹੇਜ਼ ਦੱਸਦੀ ਹਾਂ ਕਿ ਪਰਹੇਜ਼ ਹੀ ਕਰੋਗੇ ਤਾਂ ਉਪਾਅ ਹੋ ਸਕਦਾ। ਜ਼ਿਆਦਾ ਦਵਾਈ ਲੈਣ ਦਾ ਕੀ ਕੀ ਹੈ, ਦਵਾਈ ਨੇ ਤੇ ਆਪਣਾ ਅਸਰ ਕਰਨਾ। ਜੇ ਟਾਈਮ ਸਿਰ ਹਰ ਚੀਜ਼ ਕਰਨੀ ਸ਼ੁਰੂ ਕਰ ਦਿਓ ਤਾਂ ਸਰੀਰ ਆਪਣੇ ਆਪ ਹੀ ਠੀਕ ਹੋ ਜਾਂਦਾ। ਚਲੋ, ਅੱਜ ਦੇ ਦਿਨ ਹਸਤ ਨਕਸ਼ਤਰ ਤੇ ਚੰਦਰਮਾ ਮੈਂ ਤੁਹਾਨੂੰ ਦੱਸਿਆ ਕੰਨਿਆ ਰਾਸ਼ੀ ਵਿੱਚ, ਕੰਨਿਆ ਰਾਸ਼ੀ ਵਿੱਚ ਪਹਿਲਾਂ ਤੋਂ ਹੀ ਮੰਗਲ ਨੇ। ਕਿੱਦਾਂ ਦਾ ਜਾਏਗਾ ਅੱਜ ਦਾ ਦਿਨ ਦੱਸਦੇ ਹਾਂ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ। ਹਾਂ, ਰਾਹੂ ਕਾਲ ਦਾ ਟਾਈਮ ਵੀ ਦੇਖ ਲਓ, ਤਿੰਨ ਵਜੇ ਤੋਂ ਲੈ ਕੇ ਸਾਢੇ ਚਾਰ ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਗ੍ਰਹਿਾਂ ਦੇ ਮੁਤਾਬਕ ਅੱਜ ਦੇ ਦਿਨ ਮੇਸ਼ ਰਾਸ਼ੀ ਵਾਲਿਆਂ ਦੇ ਲਈ ਹਸਤ ਨਕਸ਼ਤਰ ਕਾਫੀ ਇਮੋਸ਼ਨਲ ਰਹੇ ਤੁਸੀਂ, ਛੇਵੇਂ ਚੰਦਰ ਹੈ, ਰਾਤ ਨੂੰ ਅੱਜ ਵੀ ਦੁੱਧ ਦਾ ਸੇਵਨ ਨਹੀਂ ਕਰਨਾ। ਨਮਕ ਲੈ ਕੇ ਧਾਰਮਿਕ ਸਥਾਨ ਤੇ ਦੇਣਾ ਅੱਜ ਦੇ ਦਿਨ ਦਾ ਫਲ ਰਹੇਗਾ ਤੇ ਹਲਕਾ ਜਿਹਾ ਬਰਾਊਨ ਕਲਰ ਤੁਸੀਂ ਪਹਿਨ ਸਕਦੇ ਹੋ। ਕੋਸ਼ਿਸ਼ ਇਹ ਵੀ ਕਰਨੀ ਹੈ ਕਿ ਆਪਣੇ ਕੰਮ ਹੋਣ ਤੋਂ ਪਹਿਲਾਂ ਭੇਤ ਕਿਸੇ ਨੂੰ ਦੇਣੇ ਕੋਈ ਨਹੀਂ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਨੂੰ ਥੋੜੀ ਜਿਹੀ ਮੈਡੀਟੇਸ਼ਨ ਅੱਜ ਜ਼ਰੂਰ ਕਰਨੀ ਚਾਹੀਦੀ ਹੈ। ਦੂਜੇ ਬ੍ਰਹਿਸਪਤ ਦੇ ਕਰਕੇ ਥੋੜੀ ਗਲੇ ਦੀ ਪ੍ਰੋਬਲਮ, ਥੋੜੀ ਮਸਲਸ ਪ੍ਰੋਬਲਮ ਅੱਜ ਤੰਗ ਕਰ ਸਕਦੀ ਹੈ। ਚੰਦਰ ਦਾ ਨਕਸ਼ਤਰ ਮਿੱਤਰ ਨਹੀਂ ਹੈ, ਤਾਂ ਜਿਸ ਕਰਕੇ ਤੁਸੀਂ ਇਹ ਵੀ ਕੋਸ਼ਿਸ਼ ਕਰਨੀ ਹੈ ਕਿ ਆਪਣੇ ਭੈਣ ਭਾਈ ਨਾਲ ਸੰਬੰਧ ਅੱਛੇ ਰੱਖਣੇ ਆ, ਸ਼ਾਂਤੀ ਨਾਲ ਰਹਿਣਾ, ਉਹਨਾਂ ਨਾਲ ਘੱਟ ਬੋਲਣਾ ਥੋੜਾ ਜਿਹਾ ਚੰਗਾ। ਕੈਨ ਜੈਮਿਨੀ ਯਾਨੀ ਮਿਥੁਨ ਰਾਸ਼ੀ, ਮਿਥੁਨ ਰਾਸ਼ੀ ਵਾਲੇ ਅੱਜ ਅਗਰ ਕੋਈ ਬੈਠ ਕੇ ਆਰਡਰ ਦੇ ਕੇ ਕੰਮ ਕਰਦੇ ਆ ਤਾਂ ਉਹ ਕੰਮ ਹੋ ਜਾਏਗਾ, ਭੱਜ ਨੱਠ ਦਾ ਪੂਰੀ ਤਰ੍ਹਾਂ ਨਾਲ ਫਾਇਦਾ ਨਹੀਂ ਹੋਣ ਵਾਲਾ। ਤੁਹਾਨੂੰ ਬਿਜ਼ਨਸ ਲਈ ਅੱਜ ਦਾ ਦਿਨ ਅੱਛਾ ਹੈ, ਰੁਕਿਆ ਪੈਸਾ ਲੈਣ ਲਈ ਅੱਛਾ ਹੈ, ਵਿਦੇਸ਼ ਲਈ ਅੱਛਾ ਹੈ, ਠੀਕ ਹੈ। ਚੰਦਰ ਦਾ ਨਕਸ਼ਤਰ ਮਿੱਤਰ ਹੈ, ਜ਼ਿਆਦਾ ਇਮੋਸ਼ਨਲ ਨਾ ਹੋਵੋ, ਲੌਜਿਕ ਤੇ ਤਰਕ ਨਾ ਚੱਲੋ, ਦਿਮਾਗ ਤੋਂ ਕੰਮ ਲਓ। ਕੈਂਸਰ ਯਾਨੀ ਕਰਕ ਰਾਸ਼ੀ ਦੀ ਗੱਲ ਕਰੀਏ ਤਾਂ ਕਰਕ ਰਾਸ਼ੀ ਵਾਲਿਆਂ ਦੇ ਲਈ ਬਹੁਤ ਹੀ ਵਧੀਆ। ਆਪਣੀ ਫਿਟਨੈਸ ਵੱਲ ਧਿਆਨ ਦਿਓਗੇ, ਸ਼ਾਪਿੰਗ ਦਾ ਮਨ ਕਰੇਗਾ, ਬਾਹਰ ਘੁੰਮਣ ਫਿਰਨ ਜਾ ਸਕਦੇ ਹੋ, ਗੱਡੀਆਂ ਵਗੈਰਾ ਦਾ ਕੰਮ ਕਰਦੇ ਹੋ ਤਾਂ ਸੇਲ ਪਰਚੇਜ ਲਈ ਤੁਹਾਡਾ ਚੰਗਾ ਇੰਪ੍ਰੈਸ਼ਨ ਪਰਸਨੈਲਿਟੀ ਨਾਲ ਪੈਣ ਵਾਲਾ। ਬਦਨਾਮੀ ਤੋਂ ਤੁਸੀਂ ਬਚਣਾ, ਕਈ ਦਿਨਾਂ ਤੋਂ ਦੱਸ ਰਹੀ ਹਾਂ, ਪਾਰੇ ਤੇ ਕੰਟਰੋਲ ਰੱਖਣਾ ਤੇ ਮੱਥੇ ਤੇ ਸਵੇਰ ਤੋਂ ਹੀ ਦਹੀਂ ਲਗਾ ਲੈਣਾ। ਲਿਓ ਯਾਨੀ ਸਿੰਘ ਰਾਸ਼ੀ, ਸਿੰਘ ਰਾਸ਼ੀ ਦੇ ਜੋ ਸਿਤਾਰੇ ਚੱਲ ਰਹੇ ਨੇ ਅੱਜ ਦੇ ਦਿਨ ਚੰਦਰ ਦਾ ਨਕਸ਼ਤਰ ਮਾਨਸਿਕ ਕਲਪਾਹਟ ਦੇਵੇਗਾ, ਮਾਨਸਿਕ ਪਰੇਸ਼ਾਨੀ ਦੇਵੇਗਾ। ਕੰਮਕਾਰ ਲਈ ਕੋਈ ਜ਼ਿਆਦਾ ਅੱਛਾ ਨਹੀਂ ਹੈ, ਸਿਹਤ ਦਾ ਧਿਆਨ ਰੱਖੋ। ਸਿਰ ਵਿੱਚ ਦਰਦ ਰਹਿਣਾ, ਜਿੱਦਾਂ ਇੱਕਦਮ ਤੱਤੇ ਇੱਕਦਮ ਠੰਡੇ ਹੋ ਜਾਣਾ, ਇਦਾਂ ਦੇ ਹਾਲਾਤ ਤਕਰੀਬਨ ਥੋੜੇ ਜਿਹੇ ਬਣੇ ਹੋਏ ਆ ਸਿੰਘ ਰਾਸ਼ੀ ਵਾਲਿਆਂ ਦੇ। ਦੇਖੋ, ਕਾਲੀ ਨੀਲਾ ਰੰਗ ਘੱਟ ਪਾਓ ਤੇ ਥੋੜਾ ਸਬਰ ਨਾਲ ਤੇ ਥੋੜਾ ਆਰਾਮ ਨਾਲ ਤੇ ਥੋੜਾ ਪਲੈਨਿੰਗ ਨਾਲ ਚੱਲੋ। ਬੱਚਿਆਂ ਦੀ ਗੱਲ ਵੀ ਸੁਣ ਲਓ, ਪਰਿਵਾਰ ਦੀ ਗੱਲ ਵੀ ਸੁਣ ਲਓ, ਆਪਣੀ ਵੀ ਸੁਣਾਓ, ਠੀਕ ਆ, ਪਰ ਉਹਨਾਂ ਦੀ ਜ਼ਰੂਰੀ ਸੁਣੋ ਚੰਗਾ। ਵਰਗੋ ਯਾਨੀ ਕੰਨਿਆ ਰਾਸ਼ੀ, ਕੰਨਿਆ ਰਾਸ਼ੀ ਦੇ ਲਈ ਮੰਗਲ ਚੰਦਰ ਲਗਨ 'ਚ ਬਣੇ ਹੋਏ ਆ। ਜਿੱਦੀ ਬਣ ਕੇ ਅੜ ਕੇ ਅੱਜ ਵੀ ਕੰਮ ਨਹੀਂ ਕਰਨਾ ਤੇ ਪੈਸੇ ਲਈ ਧਨ ਲਈ ਤਕਰੀਬਨ ਦਿਨ ਠੀਕ ਠਾਕ ਜਿਹਾ ਜਾਏਗਾ, ਬਹੁਤਾ ਅੱਛਾ ਨਹੀਂ ਹੈ। ਥੋੜਾ ਜਿਹਾ ਘਿਓ ਲੈ ਕੇ ਅੱਜ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ।
ਦੁਪਹਿਰ ਤੋਂ ਬਾਅਦ ਰੱਖੋਗੇ ਤਾਂ ਜ਼ਿਆਦਾ ਵਧੀਆ। ਪਾਣੀ ਦਾ ਘੁੱਟ ਪੀ ਕੇ ਹਰ ਕੰਮ ਕਰੋ ਤੇ ਮਾਂ ਦੇ ਪੈਰੀਂ ਹੱਥ ਲਾ ਕੇ ਦਿਨ ਦੀ ਕੀਤੀ ਸ਼ੁਰੂਆਤ ਚੰਦਰ ਲਗਨ ਵਾਲੇ ਦੇ ਲਈ ਸ਼ੁਭ ਫਲ ਦੇਵੇਗੀ। ਲਿਬਰਾ ਯਾਨੀ ਤੁਲਾ ਰਾਸ਼ੀ ਦੀ ਗੱਲ ਕਰੀਏ ਤਾਂ ਤੁਲਾ ਰਾਸ਼ੀ ਵਾਲਿਆਂ ਦੇ ਲਈ ਜੋ ਫਾਈਨਾਂਸ ਦਾ ਕੰਮ ਕਰਦੇ ਹੋ ਤੁਸੀਂ, ਪੈਸੇ ਦੇ ਲੈਣ ਦੇਣ ਦਾ ਕੰਮ ਕਰਦੇ ਹੋ ਤਾਂ ਵਧੀਆ। ਥੋੜ੍ਹੀ ਜਿਹੀ ਤੁਲਾ ਰਾਸ਼ੀ ਵਾਲਿਆਂ ਨੂੰ ਦਿਨ ਲੰਘ ਗਿਆ ਤੇ ਸ਼ਾਮ ਨੂੰ ਥੋੜ੍ਹੀ ਜਿਹੀ ਪਰੇਸ਼ਾਨੀ ਤੁਹਾਡੀ ਵਧਣ ਵਾਲੀ ਆ। ਉਹ ਇਸ ਕਰਕੇ ਕਿ ਇੱਕ ਤਾਂ ਦੇਰ ਰਾਤ ਤੱਕ ਹੋ ਸਕਦਾ ਨੀਂਦ ਦਾ ਨਾ ਆਉਣਾ, ਜਾਂ ਕਿਸੇ ਨਾਲ ਕੋਈ ਕਿਸੇ ਤਰ੍ਹਾਂ ਦੀ ਡੀਲ ਕੀਤੀ ਉਹ ਛੁੱਟ ਜਾਣਾ, ਕੋਈ ਆਰਡਰ ਮਿਲਿਆ ਸੀ ਉਹ ਖਰਾਬ ਹੋ ਜਾਣਾ, ਜਾਂ ਵਿਦੇਸ਼ ਤੋਂ ਕਿਸੇ ਨਾਲ ਥੋੜ੍ਹੀ ਬਹਿਸਬਾਜ਼ੀ ਹੋ ਜਾਣਾ, ਚਾਹੇ ਬੱਚੇ ਆ ਤੇ ਚਾਹੇ ਕੋਈ ਰਿਸ਼ਤੇਦਾਰ ਨੇ ਉਹਨਾਂ ਦੇ ਨਾਲ। ਤਾਂ ਕੀ ਕਰੋ, ਇੱਕ ਤਾਂ ਪਾਣੀ ਦਾ ਘੁੱਟ ਪੀ ਕੇ ਤੁਸੀਂ ਵੀ ਹਰ ਕੰਮ ਕਰਨਾ ਤੇ ਦੂਜੀ ਗੱਲ ਇਹ ਆ ਕਿ ਕੰਨਾਂ ਪਿੱਛੇ ਇਤਰ ਲਗਾ ਲੈਣਾ ਤੇ ਤੀਜਾ ਹਲਕਾ ਮਿਊਜ਼ਿਕ ਆਪਣੇ ਕੋਲ ਲਗਾ ਕੇ ਹੀ ਰੱਖਣਾ, ਠੀਕ, ਤਾਂ ਹੀ ਦਿਨ ਅੱਛਾ ਜਾ ਸਕਦਾ ਹੈ। ਪਰ ਸਰਕਾਰੀ ਕਿਸੇ ਤਰ੍ਹਾਂ ਦਾ ਗੈਰ ਸਰਕਾਰੀ ਕੰਮ ਆਪਣੇ ਹੱਥ 'ਚ ਨਾ ਲਓ ਅਗਰ ਕੌਨਫੀਡੈਂਸ ਨਹੀਂ ਹੈਗਾ ਤਾਂ। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਅੱਜ ਦਾ ਦਿਨ ਅੱਛਾ, ਮਨ ਖੁਸ਼ ਰਹੇਗਾ, ਕੰਮਕਾਰ 'ਚ ਵੀ ਮਨ ਲੱਗੇਗਾ, ਪੜ੍ਹਾਈ 'ਚ ਵੀ ਮਨ ਲੱਗੇਗਾ, ਵਿਦੇਸ਼ 'ਚ ਰਿਸ਼ਤੇਦਾਰਾਂ ਨਾਲ ਗੱਲਬਾਤ ਵੀ ਹੋਏਗੀ, ਆਪਣੇ ਆਪ ਨੂੰ ਖੁਸ਼ੀ ਜਿਹੀ ਮਹਿਸੂਸ ਹੋਏਗੀ। ਕਿਤੇ ਮੂਵੀ ਵਗੈਰਾ ਦੇਖਣ ਜਾਣ ਦਾ ਪ੍ਰੋਗਰਾਮ ਹੈ ਤਾਂ ਉਹ ਵੀ ਦੇਖ ਸਕਦੇ ਹੋ। ਵਧੀਆ ਦਿਨ ਜਾਣ ਵਾਲਾ ਤੁਹਾਡਾ ਕਹਿ ਸਕਦੇ ਹਾਂ ਆਪਾਂ। ਇਨਕਮ ਸਥਾਨ 'ਚ ਚੰਦਰਮਾ, ਮਾਂ ਦਾ ਆਸ਼ੀਰਵਾਦ ਅੱਛੀ ਐਨਰਜੀ ਦੇਵੇਗਾ। ਸੈਜੀਟੇਰੀਅਸ ਧਨੂ ਰਾਸ਼ੀ ਦੀ ਗੱਲ ਕਰੀਏ ਤਾਂ ਪੇਟ ਸੰਬੰਧੀ ਥੋੜ੍ਹੀ ਜਿਹੀ ਪਰੇਸ਼ਾਨੀ ਧਨੂ ਰਾਸ਼ੀ ਵਾਲਿਆਂ ਨੂੰ ਹਜੇ ਵੀ ਹੋ ਰਹੀ ਆ। ਹਸਪੀਟਲ ਦੇ ਚੱਕਰ ਬਜ਼ੁਰਗਾਂ ਦੇ ਲੱਗ ਸਕਦੇ ਆ ਜਾਂ ਤੁਹਾਡੇ ਲੱਗ ਸਕਦੇ ਆ, ਵਜ੍ਹਾ ਕੋਈ ਵੀ ਹੋਵੇ ਤਾਂ ਥੋੜ੍ਹੇ ਜਿਹੇ ਹਸਪਤਾਲ ਦੇ ਚੱਕਰਾਂ ਤੋਂ ਬਚਣ ਦੇ ਲਈ ਕੋਸ਼ਿਸ਼ ਕਰਨੀ ਹੈ ਕਿ ਰਾਤ ਨੂੰ ਸਫੇਦ ਚੀਜ਼ ਦਾ ਸੇਵਨ ਨਹੀਂ ਕਰਨਾ ਤੇ ਇਹ ਵੀ ਕੋਸ਼ਿਸ਼ ਕਰਨੀ ਹੈ ਕਿ ਘਰ ਤੋਂ ਨਿਕਲਦੇ ਸਮੇਂ ਆਪਣਾ ਮਾਂ ਦਾ ਆਸ਼ੀਰਵਾਦ ਲੈ ਕੇ ਹੀ ਜਾਣਾ। ਦਸਵੇਂ ਚੰਦਰ ਹੈ ਤੇ ਅੱਛੇ ਲੋਕਾਂ ਨਾਲ ਜਾਂ ਅੱਛੇ ਲੋਕ ਮੀਨਸ ਰਾਜਨੀਤਿਕ ਲੋਕ, ਅੱਛੇ ਲੋਕ ਸਾਰੇ ਹੀ ਅੱਛੇ ਹੁੰਦੇ ਆ, ਪ੍ਰਤਿਸ਼ਠਾਵਾਨ ਲੋਕਾਂ ਦੀ ਕਹਿ ਰਹੀ ਹਾਂ ਕਿ ਜੋ ਲੱਗਦਾ ਕਿ ਤੁਹਾਨੂੰ ਸਰਕਾਰੀ ਤੌਰ ਤੇ ਕੋਈ ਕੰਮ ਰੁਕਿਆ ਉਹਨਾਂ ਤੋਂ ਕਰਾਉਣਾ ਹੈ ਤਾਂ ਥੋੜ੍ਹਾ ਚੁੱਪ ਰਹਿ ਕੇ, ਸਾਇਲੈਂਟ ਮੋਡ ਵਿੱਚ ਰਹਿ ਕੇ ਉਹਨਾਂ ਦੀ ਗੱਲ ਸੁਣ ਕੇ ਅਸਰ ਕਰਨਾ ਜ਼ਿਆਦਾ ਫਾਇਦਾ ਦੇਵੇਗਾ, ਠੀਕ ਹੈ। ਤੇ ਅਗਲੀ ਰਾਸ਼ੀ ਦੀ ਗੱਲ ਕਰੀਏ ਆਪਾਂ, ਕੈਪਰੀਕੌਨ ਯਾਨੀ ਮਕਰ ਰਾਸ਼ੀ ਦੀ ਗੱਲ ਕਰਦੇ ਹਾਂ ਜੀ। ਮਕਰ ਰਾਸ਼ੀ ਵਾਲਿਆਂ ਦੇ ਸਿਤਾਰੇ ਤਕਰੀਬਨ ਠੀਕ ਠਾਕ ਜੇ ਚੱਲ ਰਹੇ ਆ, ਥੋੜ੍ਹੇ ਜਿਹੇ ਉਲਝੇਵੇਂ ਤੇ ਥੋੜ੍ਹੇ ਜਿਹੇ ਕੰਮ ਡਿਲੇ ਜ਼ਰੂਰ ਹੋਏ ਹੋਏ ਆ। ਕੰਮਾਂ ਕਾਰਾਂ ਨੂੰ ਸਹੀ ਕਰਨ ਦੇ ਲਈ ਇੱਕ ਤਾਂ ਵਾਈਟ ਕਰੀਮ ਤੇ ਸਕਿਨ ਕਲਰ ਪਹਿਨੋ ਤੇ ਦੂਜਾ ਤੁਸੀਂ ਕੋਸ਼ਿਸ਼ ਕਰਨੀ ਹੈ ਜੀ ਮਕਰ ਰਾਸ਼ੀ ਵਾਲਿਆਂ ਨੇ ਕਿਸੇ ਪੇਪਰ ਵਰਕ ਨੂੰ ਲੈ ਕੇ ਕੋਈ ਪਰੇਸ਼ਾਨੀ ਹੋਵੇ, ਕੋਈ ਕੋਰਟ ਕਚਹਿਰੀ ਦੇ ਚੱਕਰ ਹੋਣ, ਕਿਸੇ ਨਾਲ ਕੋਈ ਮੀਟਿੰਗ ਹੋਵੇ ਤਾਂ ਥੋੜ੍ਹੀ ਦੇਰ ਲਈ ਟਾਲ ਦੇਣੀ ਚਾਹੀਦੀ ਆ ਕਿ ਜਿੰਨੀ ਦੇਰ ਤੱਕ ਪੇਪਰ ਵਰਕ ਸਹੀ ਨਹੀਂ ਹੁੰਦਾ ਉਨੀ ਦੇਰ ਹਰ ਕੰਮ ਹੱਥ 'ਚ ਲੈਣਾ ਨੁਕਸਾਨ ਹੀ ਕਰਾਏਗਾ, ਠੀਕ ਹੈ। ਅਗਲੀ ਰਾਸ਼ੀ ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲਿਆਂ ਦੇ ਲਈ ਇਰੀਟੇਟ ਘੱਟ ਹੋਵੋ, ਗੁੱਸਾ ਘੱਟ ਕਰੋ, ਖਿਜੋ ਘੱਟ, ਬਹੁਤ ਖਿਜ ਰਹੇ ਹੋ ਤੁਸੀਂ। ਜੀਵਨ ਸਾਥੀ ਨਾਲ ਜੋ ਪਰੇਸ਼ਾਨੀਆਂ ਨੇ ਉਹ ਵੱਧ ਜਾਣਗੀਆਂ, ਉਲਝੇਵਾਂ ਵੱਧ ਜਾਏਗਾ ਤੇ ਫਾਇਦਾ ਕੋਈ ਨਹੀਂ ਹੈ। ਤਾਂ ਨਾਲ ਕੋਸ਼ਿਸ਼ ਇਹ ਵੀ ਕਰਨੀ ਹੈ ਤੁਸੀਂ ਕਿ ਨਮਕ ਦਾ ਸੇਵਨ ਵੀ ਘੱਟ ਕਰਨਾ। ਹਾਂ, ਨਮਕ ਤੁਸੀਂ ਵੀ ਲੰਗਰ 'ਚ ਦੇ ਸਕਦੇ ਹੋ। ਅਗਰ ਮੰਦਰ ਜਾਂ ਗੁਰਦੁਆਰਾ ਸਾਹਿਬ ਜਾ ਰਹੇ ਹੋ ਤਾਂ ਪੀਲੀ ਦਾਲ ਦੇਣਾ ਬ੍ਰਹਿਸਪਤ ਨੂੰ ਸ਼ੁਭ ਕਰੇਗਾ, ਠੀਕ। ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਦੇ ਸੱਤਵੇਂ ਚੰਦਰ ਆ, ਸੱਤ ਦੁੱਧ ਦੇ ਪੈਕਟ ਲੈ ਕੇ ਅੱਜ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ ਤਾਂ ਬਹੁਤਾ ਵਧੀਆ, ਨਹੀਂ ਤਾਂ ਇੱਕ ਹੀ ਰੱਖ ਦਿਓ। ਹਾਂ, ਅਗਰ ਬਿਲਕੁਲ ਨਹੀਂ ਰੱਖ ਸਕਦੇ ਤਾਂ ਚੱਲਦੇ ਪਾਣੀ ਵਿੱਚ ਥੋੜ੍ਹਾ ਜਿਹਾ ਦੁੱਧ ਤੇ ਚੌਲ ਜਲ ਪ੍ਰਵਾਹ ਕਰੋ। ਚੰਦ ਜੋ ਸੱਤਵੇਂ ਚੰਦਰ ਚੱਲ ਰਿਹਾ ਮੰਗਲ ਨਾਲ, ਤੁਹਾਡੇ ਧਨ ਸਥਾਨ ਦੇ ਮਾਲਕ ਨਾਲ ਹੈ, ਉਲਝੇਵਿਆਂ ਨੂੰ ਵੀ ਘੱਟ ਕਰੇਗਾ ਤੇ ਔਲਾਦ ਸੰਬੰਧੀ ਪਰੇਸ਼ਾਨੀਆਂ ਵੀ ਘਟਾ ਦੇਗਾ। ਚੰਗਾ, ਸਿੱਧੀ ਗੱਲ ਕਿ ਪੀਲਾ ਹਲਕਾ ਜਿਹਾ ਰੰਗ ਪਾਉਣਾ, ਕਾਲਾ ਨੀਲਾ ਰੰਗ ਨਹੀਂ ਪਾਉਣਾ। ਜਦੋਂ ਤੱਕ ਸ਼ਨੀ ਤੁਹਾਡੇ ਲਗਨ 'ਚ ਆ ਤਾਂ ਕਾਲਾ ਨੀਲਾ ਰੰਗ ਤੋਂ ਪਰਹੇਜ਼ ਹੀ ਕਰੋ ਤਾਂ ਚੰਗਾ, ਨਹੀਂ ਤਾਂ ਪਰੇਸ਼ਾਨੀਆਂ ਪਰੇਸ਼ਾਨੀਆਂ ਤੇ ਬਸ ਉਲਝੇਵੇਂ ਤੇ ਉਲਝੇਵੇਂ ਸਭ ਦੇ ਚੱਲਦੇ ਪਏ ਆ। ਚਲੋ, ਪਰ ਆਪਾਂ ਤੇ ਠੀਕ ਕਰਨੇ ਆ ਨਾ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ। ਤੇ ਹੁਣ ਸੁਣੋ, ਪਹਿਲੀ ਗੱਲ ਤਾਂ ਚੰਦਰ ਦੇਖਣਾ ਨਹੀਂ ਅੱਜ, ਚੌਥ ਤਿਥੀ ਦਾ ਚੰਦਰਮਾ ਹੈ, ਬਿਲਕੁਲ ਨਾ ਦੇਖੋ। ਸਾਢੇ ਅੱਠ ਪੌਣੇ ਨੌ ਵਜੇ ਤੱਕ ਬਿਲਕੁਲ ਅਸਮਾਨ ਵੱਲ ਨਹੀਂ ਦੇਖਣਾ। ਕਿਤੇ ਜੌਬ ਕਰਦੇ ਹੋ ਤੁਸੀਂ, ਘਰ ਜਾਣਾ ਹੈ ਤਾਂ ਕੋਸ਼ਿਸ਼ ਕਰੋ ਕਿ ਆਪਣੇ ਆਪ ਨੂੰ ਬਿਜ਼ੀ ਰੱਖੋ, ਗਾਣੇ ਗੁਣੇ ਸੁਣੋ ਤੇ ਆਰਾਮ ਨਾਲ। ਐ ਨਹੀਂ ਕਹਿੰਦੀ ਮੈਂ ਅੱਖਾਂ ਬੰਦ ਕਰਕੇ ਚੱਲੋ, ਅੱਖਾਂ ਬੰਦ ਕਰਕੇ ਨਹੀਂ ਚੱਲਣਾ, ਅਸਮਾਨ ਵੱਲ ਨਹੀਂ ਦੇਖਣਾ। ਹਾਂ, ਕਿਤੇ ਨਾ ਕਿਤੇ ਨਜ਼ਰ ਪੈ ਜੇ, ਕੁਦਰਤ ਇੱਕ ਇਹੋ ਜਿਹੀ ਚੀਜ਼ ਨਾ, ਧੱਕੇ ਨਾਲ ਦੇਖੋ ਇਹ ਕਰਦੀ ਹੈ ਕਈ ਵਾਰ। ਨਹੀਂ ਦੇਖਣਾ, ਨਹੀਂ ਦੇਖਣਾ, ਧਿਆਨ ਸੀ ਬਸ ਇਹ ਕਿੱਦਾਂ ਕੀ ਹੋਇਆ, ਮਾੜਾ ਜਿਹਾ ਬਾਹਰ ਗਏ ਤੇ ਸਾਹਮਣੇ ਚਮਕਦਾ ਪਿਆ ਸੀ, ਕਹਿੰਦੇ ਦੇਖਿਆ ਗਿਆ। ਚਲੋ ਜੇ ਦੇਖਿਆ ਜਾਵੇ ਤਾਂ ਇੱਕ ਤੱਥ ਦੱਸਦੀ ਹਾਂ ਤੁਹਾਨੂੰ, ਅਗਰ ਤੁਸੀਂ ਚੌਥ ਦਾ ਚੰਦਰਮਾ ਦੇਖਿਆ ਤਾਂ ਅਗਲੇ ਦਿਨ ਪੂਰਾ ਦੁੱਧ ਮਲ ਕੇ ਨਹਾਓ, ਠੀਕ। ਇੱਕ ਨਾਰੀਅਲ ਲੈ ਕੇ ਆਪਣੇ ਤੋਂ ਵਾਰ ਕੇ ਜਲ ਪ੍ਰਵਾਹ ਕਰ ਦਿਓ। ਜਦੋਂ ਚੰਦਰਮਾ ਨੂੰ ਦੇਖਿਆ ਤਾਂ ਉਸ ਦੇ ਵੱਲ ਥੋੜ੍ਹਾ ਥੂ ਕਰਕੇ, ਜਿਵੇਂ ਆਪਾਂ ਕਹਿੰਦੇ ਹਾਂ ਕਿ ਓਕੇ ਆ ਕੇ ਕਲੰਕ ਨਾ ਲੱਗੇ, ਤੇ ਆਪਣੇ ਹੱਥ ਨਾਲ ਢੱਕ ਕੇ ਉਸ ਦੀ ਐਨਰਜੀ ਨੂੰ ਐਦਾਂ ਲੱਗਣਾ ਵੀ ਐ ਜਿਵੇਂ ਜਿਵੇਂ ਉਹ ਐਨਰਜੀ ਹੈ ਤੇ ਅਸੀਂ ਆਪਣੇ ਤੋਂ ਪਰੇ ਸੁੱਟ ਦਿੱਤੀ ਹੈ। ਦੇਖੋ, ਇੱਕ ਇੱਕ ਟੋਟਕਾ ਜਿਹਾ ਹੀ ਹੈ, ਹੈ ਨਾ। ਤੇ ਪੀਲੇ ਫੁੱਲਾਂ ਦਾ ਹਾਰ ਲੈ ਕੇ ਅਗਲੇ ਦਿਨ ਗਣੇਸ਼ ਜੀ ਦੇ ਚੜ੍ਹਾ ਦਿਓ, ਕਿਉਂਕਿ ਗਣੇਸ਼ ਚਤੁਰਥੀ ਹੈ ਕਿ ਤੁਸੀਂ ਹੀ ਸਭ ਸਾਂਭਣ ਵਾਲੇ ਹੋ, ਕਿਉਂਕਿ ਅਗਲੇ ਦਿਨ ਦੁਪਹਿਰ ਤੱਕ ਉਹਦਾ ਪੱਖ ਰਹਿਣਾ ਤੇ ਤੁਸੀਂ ਗਣੇਸ਼ ਜੀ ਨੂੰ ਜਾ ਕੇ ਪੀਲੇ ਫੁੱਲਾਂ ਦਾ ਹਾਰ ਜਾਂ ਫਿਰ ਤੁਸੀਂ ਦੁੱਧ ਜਾਂ ਦਹੀਂ ਮਲ ਕੇ ਨਹਾ ਲਓ, ਉਹਦੇ ਨਾਲ ਐਨਰਜੀ ਠੀਕ ਹੋ ਜਾਏਗੀ। ਆਪਣੇ ਘਰ ਦੇ ਵਿੱਚ ਕੱਚੀ ਲੱਸੀ ਦਾ ਛਿੱਟਾ ਦੇ ਦਿਓ ਤੇ ਆਪਣੇ ਕੱਪੜੇ ਸਵੇਰੇ ਨਹਾ ਕੇ ਬਦਲ ਲਓ, ਠੀਕ, ਪੂਰੇ ਉਹ ਜਿਹੜੇ ਪਾਏ ਹੋਏ ਸੀ, ਚਾਹੇ ਉਸੇ ਟਾਈਮ ਬਦਲ ਲਓ ਜਦੋਂ ਤੁਸੀਂ ਕੀਤਾ, ਕਿ ਉਹ ਐਨਰਜੀ ਹੀ ਅਸੀਂ ਆਪਣੇ ਤੋਂ ਉਤਾਰ ਦਿੱਤੀ। ਉਸ ਟਾਈਮ 'ਤੇ ਵੀ ਨਹਾ ਸਕਦੇ ਹੋ, ਨਹੀਂ ਤਾਂ ਸਵੇਰੇ ਚਤੁਰਥੀ ਦਾ ਪੱਖ ਰਹਿਣਾ ਤੇ ਉਦੋਂ ਵੀ ਤੁਸੀਂ ਨਹਾ ਲਓ। ਛੋਟੇ ਛੋਟੇ ਜਿਹੇ ਸਿੰਪਲ ਜਿਹੇ ਉਪਾਅ ਨੇ, ਕਰਨ ਨਾਲ ਕੀ ਸਾਡਾ ਨੁਕਸਾਨ ਹੁੰਦਾ, ਇਹ ਕਰ ਲੈਣਾ ਚੰਗਾ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।